ਪੈ ਜਾ ਪੈ ਜਾ ਲੰਮੇ ਆ ਲੈ ਲਓ ਉੱਪਰ। ਚੱਲ ਰਹਿਣ ਦੋ, ਪੈ ਲੰਮੇ ਰਹਿਣ ਦੋ।
ਮੇਰੀ ਗੱਲ ਸੁਣਿਓ ਬਾਹਰ ਆਣ ਕੇ।
ਆਉਣਾ ਆਉਣਾ, ਚਲੋ। ਹਾਂ ਦੱਸ ਕੀ ਗੱਲ ਇੱਧਰ ਆਈ ਮੈਨੂੰ?
ਲਿਆਉਣਾ ਕੀ ਆ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਕੱਲ ਤੇ ਜੇ ਹਸਪੀਟਲੋਂ ਮੈਂ ਆਈ ਆ ਤੇ ਏਡੀ ਛੇਤੀ ਲੈ ਕੇ ਤੁਸੀਂ ਮਗਰ ਆ ਗਏ, ਨਾ ਤੁਸੀਂ ਮੈਨੂੰ ਫੋਨ ਕਰਕੇ ਦੱਸਿਆ ਨਾ ਪੁੱਛਿਆ, ਤੇ ਤੁਸੀਂ ਹੋਰ ਚਾਰ ਦਿਨ ਰਹਿਣ ਦਿੰਦੇ ਹਾਂ ਮੰਮੀ ਨੂੰ।
ਹੂੰ ਹੂੰ
ਅਜੇ ਤੇ ਮੰਮੀ ਦੀ ਹਾਲਤ ਇੰਨੀ ਖਰਾਬ ਵਾ।
ਦੱਸਣਾ ਮੈਂ ਕੀ ਸੀ, ਨਾਲੇ ਮੈਂ ਤਾਦੀ ਦੱਸਦਾ ਜੇ ਡਾਕਟਰ ਪਤਾ ਚ ਰੱਖਤੀ ਡਾਕਟਰ ਪਤਾ ਤੈਨੂੰ ਪ੍ਰਸ਼ਨ ਕਰਕੇ ਨਾ ਤੂੰ ਆਂਦੇ ਵੀ ਲੈ ਜਾਓ ਹੁਣ ਮੰਮੀ ਦੀ ਹਾਲਤ ਹਾਲਤ ਜ਼ਿਆਦਾ ਵਿਗੜ ਗਈ ਸੀ, ਤੇ ਇਹ ਕਰਕੇ ਡਾਕਟਰ ਨੇ ਵੀ ਤੁਸੀਂ ਘਰ ਜਾ ਕੇ ਨਾ ਇਹਦੀ ਸੇਵਾ ਪਾਣੀ ਕਰੋ, ਜ਼ਿਆਦਾ ਆਪਾਂ ਇਹਨੂੰ ਛੇੜਛਾੜ ਨਹੀਂ ਕਰ ਸਕਦੇ ਸਰੀਰ ਦੇ ਨਾਲ।
ਹਾਂ ਹਾਏ, ਆਹ ਚੰਗੀ ਗੱਲ ਬਣੀ ਆ। ਅਸੀਂ ਤੇ ਹਸਪੀਟਲ ਲੈ ਕੇ ਗਏ ਹਾਂ ਵੀ ਮੰਮੀ ਠੀਕ ਹੋ ਜਾਊਗੀ, ਤੇ ਜੇ ਡਾਕਟਰਾਂ ਨੇ ਸਾਥ ਛੱਡਤਾ ਤੇ ਫਿਰ ਅਸੀਂ ਕੀ ਕਰਾਂਗੇ, ਸਾਡਾ ਕੀ ਬਣੂਗਾ? ਇੰਨਾ ਹੀ ਪੈਸਾ ਵੀ ਲਾ ਛੱਡਿਆ ਤੇ ਮੰਮੀ ਨੂੰ ਫੇਰ ਨਹੀਂ ਫਰਕ ਪਿਆ।
ਮੈਂ ਤੇਰੀ ਗੱਲ ਮੰਨਦਾ ਵਾਂ, ਪੈਸਾ ਲਾਤਾ, ਪੈਸੇ ਚਲੋ ਮਗਰ ਵੀ ਇੰਤਜ਼ਾਮ ਕੀਤਾ ਸੀ, ਪਰ ਡਾਕਟਰ ਬੜਾ ਸਿਆਣਾ ਸੀ। ਵੇਖ ਉਹ ਆਂਦਾ ਵੀ ਮੈਨੂੰ ਪਤਾ ਵਾ ਵੀ ਤੁਹਾਡੀ ਮਾਂ ਤੁਹਾਡੇ ਲਈ ਕਿੰਨੀ ਅਹਿਮੀਅਤ ਰੱਖਦੀ ਆ, ਤੇ ਮੈਂ ਨਹੀਂ ਚਾਹੁੰਦਾ ਤੁਸੀਂ ਮਗਰ ਪੈਣਾ ਪੈਸਾ ਜਾੜੋ। ਜੇ ਉਹ ਡਾਕਟਰ ਹੁੰਦਾ ਨਾ ਭਾਵੇਂ ਹੋਰ ਸਾਨੂੰ ਦਸ ਦਿਨ ਰੱਖ ਲੈਂਦਾ, ਪਰ ਡਾਕਟਰ ਰੱਬ ਦਾ ਰੂਪ ਹੁੰਦੇ ਕਈ, ਮੈਂ ਵਧੀਆ ਬੰਦੇ ਵੀ ਹੁੰਦੇ। ਉਹ ਆਂਦਾ ਵੀਰ ਜੀ ਤੁਸੀਂ ਲੈ ਜਾਓ ਮਾਤਾ ਨੂੰ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਹਸਪੀਟਲ ਦੇ ਵਿੱਚ ਸੌ ਕੇਅਰ ਵਾ, ਮਾੜੀ ਮੋਟੀ ਵੀ ਢਿੱਲ ਮੱਠ ਹੋਵੇ ਨਾ ਤੇ ਅਗਲੇ ਸੌ ਮਸ਼ੀਨਾਂ ਲਾ ਦਿੰਦੇ, ਆਕਸੀਜਨ ਲਾ ਦਿੰਦੇ ਵਗੈਰਾ ਲਾ ਦਿੰਦੇ, ਤੇ ਇੱਥੇ ਘਰ 'ਚ ਬੰਦੇ ਨੂੰ ਖੜਦਿਆਂ ਹੀ ਕਿੰਨਾ ਟਾਈਮ ਲੱਗ ਜਾਂਦਾ ਵਾ, ਚੁੱਕੋ ਥੱਲੋ ਤੇ ਨਾਲੇ ਏਡਾ ਭਾਰਾ ਸਰੀਰ ਆ।
ਮੈਂ ਤੇਰੀ ਗੱਲ ਮੰਨਦਾ ਵਾਂ ਵੀ ਹਸਪੀਟਲ ਕੇਅਰ ਬੜੀ ਆ, ਜਦੋਂ ਡਾਕਟਰ ਨੇ ਕਹਿ ਦਿੱਤਾ ਵੀ ਭਾਜੀ ਲੈ ਜਾਓ ਇਹਦੀ ਘਰ ਜਾ ਕੇ ਸੇਵਾ ਪਾਣੀ ਕਰੋ, ਦਵਾਈ ਦਾ ਟਾਈਮ ਦੇ ਦਿਓ, ਜੇ ਪਰਮਾਤਮਾ ਚਾਹੇ ਨਾ ਤਾਂ ਤੁਹਾਡੀ ਮੰਮੀ ਠੀਕ ਜਲਦੀ ਹੋ ਜਾਊਗੀ।
ਮੈਨੂੰ ਤੇ ਟੈਨਸ਼ਨ ਹੀ ਵੱਧ ਗਈ ਮੇਰੀ, ਤੇ ਸਮਝ ਨਹੀਂ ਆਉਣ ਡਈ ਵੀ ਇਹ ਕਿਹੜੀ ਬਿਪਤਾ ਪੈ ਗਈ ਆ, ਜਿਹੜੀ ਸੋਚੀ ਵੀ ਨਹੀਂ ਸੀ ਨਾ ਉਹ ਵੀ ਆਣ ਕੇ ਗਾੜੀ ਮੁਸੀਬਤ ਖੜੀ ਹੋ ਗਈ ਹੈ।
ਉਹ ਮੈਂ ਤਾਂ ਸੋਚਦਾ ਕਈ ਨਹੀਂ ਵੀ ਇਹੋ ਜਿਹੀ ਧੀ ਨਾ ਕਿਤੇ ਜੰਮਦੀ ਨਾ, ਸਾਰੀ ਬਿਪਤਾ ਦੀ ਜੜ ਨਾ ਰਾਜਵਿੰਦਰ ਹੀ ਓ। ਜੇ ਰਾਜਵਿੰਦਰ ਮੰਮੀ ਨਾ ਨਾ ਤੰਗ ਪਰੇਸ਼ਾਨ ਕਰੀ ਜ਼ਮੀਨ ਦੇ ਬਦਲੇ ਤੇ ਮਾਂ ਸਾਡੀ ਨਾ ਮੰਜੇ ਤੇ ਪੈਂਦੀ ਅੱਜ।
ਗੱਲ ਤੇ ਠੀਕ ਆ ਤੁਹਾਡੀ। ਮੈਂ ਰਾਜਵਿੰਦਰ ਨੂੰ ਫੋਨ ਕੀਤਾ ਸੀਗਾ, ਮੈਂ ਉਹਨੂੰ ਕਿਹਾ ਸੀਗਾ ਵੀ ਮੰਮੀ ਜ਼ਿਆਦਾ ਨਹੀਂ ਠੀਕ ਹੈਗੀ ਤੇ ਤੂੰ ਇੱਕ ਵਾਰੀ ਜਾ ਕੇ ਤੇ ਹਸਪੀਟਲ ਪਤਾ ਲੈ ਆ।
ਅੱਛਾ,
ਗਈ ਨਹੀਂ ਉਹ ਹਸਪੀਟਲ।
ਉੱਥੇ ਕਿੱਥੇ ਜਾਣਾ ਸਰਕਾਰ ਨੇ ਉਹਨੇ, ਨਾਲੇ ਤੂੰ ਉਹਨੂੰ ਫੋਨ ਕਿਉਂ ਕੀਤਾ?
ਫੋਨ ਤੇ ਮੈਂ ਤਾਂ ਹੀ ਕੀਤਾ ਸੀ ਵੀ ਚੱਲ ਹਨੀ ਉਹ ਗੱਲ ਕਹਿੰਦੇ ਆ ਨਾ ਭੱਜੀਆਂ ਬਾਵਾਂ ਗੱਲ ਨੂੰ ਆਉਂਦੀਆਂ ਵਾ, ਹੋ ਸਕਦਾ ਵਾ ਮੰਮੀ ਉਹਨੂੰ ਵੇਖ ਕੇ ਤੇ ਖੁਸ਼ ਹੋ ਜੇ, ਕੋਈ ਉਹਦੀ ਸਿਹਤ 'ਚ ਸੁਧਾਰ ਹੋ ਜੇ। ਪਰ ਉਹ ਅੱਗੋਂ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ?
ਵੀ ਸਾਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ ਮੈਨੂੰ, ਮੇਰੇ ਲਈ ਤੁਸੀਂ ਮਰ ਗਏ ਤੇ ਮੈਂ ਤੁਹਾਡੇ ਲਈ ਮਰ ਗਈ। ਜੇ ਮੰਮੀ ਮਰ ਜੂਗੀ ਨਾ ਤੇ ਚੰਗਾ ਸਗੋਂ ਉਹਦਾ ਹਿੱਸਾ ਵੀ ਮੈਨੂੰ ਮਿਲ ਜੂਗਾ।
ਸ਼ਦੈਣੀ ਹੋਰ ਤੋਂ ਆਸ ਕੀ ਕਰ ਸਕਦਾ ਸਗਾਤ ਤੋਂ? ਲਾਲਚ ਦੀ ਸੁਣ ਲਾ ਗੱਲ, ਇਹਦੀ ਸਗੀ ਨਨਾਣਾ ਇਹਦੀ ਨਹੀਂ ਬਣਦੀ, ਜੇਠ ਜਠਾਣੀ ਨਾ ਰੱਬ ਦੇ ਨਾਰਗੇ ਬੰਦੇ ਆ, ਉਹਨਾਂ ਨਹੀਂ ਬਣਦੀ। ਤੇ ਰਹੀ ਗੱਲ ਸੱਸ ਦੀ, ਉਹਦੇ ਨਾਲ ਜ਼ਮੀਨ ਵਾ, ਤੇ ਉਹ ਆਂਦੀ ਆ ਵੀ ਕਦੋਂ ਇਹ ਸੱਸ ਮਰੇ ਤੇ ਮੈਂ ਜ਼ਮੀਨ ਮੱਲਾਂ। ਇੰਨਾ ਲਾਲਚ ਆ ਸਾਡੀ ਭੈਣ 'ਚ।
ਮੈਂ ਤੁਹਾਡੀ ਗੱਲ ਸਮਝਦੀ ਆ ਵੀ ਉਹ ਲਾਲਚਣ ਆ, ਪਰ ਇੱਕ ਗੱਲ ਹੋਰ ਆ, ਉਹ ਆਂਦੀ ਜੇ ਅੱਜ ਤੋਂ ਬਾਅਦ ਇੱਥੇ ਫੋਨ ਕੀਤਾ ਨਾ ਤੇ ਮੈਂ ਤੁਹਾਨੂੰ ਸਾਰੇ ਟੱਬਰ ਨੂੰ ਨਾ ਪੁਲਿਸ ਨੂੰ ਫੜਾ ਦੇਣਾ ਵਾ।
ਤੇ ਹੋਰ ਕਰ ਵੀ ਸਕਦੀ ਆ। ਤੇ ਅੱਜ ਤੋਂ ਬਾਅਦ ਆ ਇਹਨੂੰ ਕੁੜੀ ਨੂੰ ਫੋਨ ਨਹੀਂ ਲਾਉਣਾ ਜੋ ਮਰਜ਼ੀ ਹੈ, ਚੰਗਾ ਕੋਈ ਲੋੜ ਨਹੀਂ ਆ।
ਮੈਂ ਸਮਝ ਨਹੀਂ ਆਉਂਦੀ ਵੀ ਸਾਡੇ ਘਰ 'ਚ ਬਣ ਕੀ ਡਿਆ ਵਾ। ਇੱਕ ਤੇ ਬੰਨੇ ਉਹ ਗੱਲ ਮੰਮੀ ਪੈ ਗਈ ਤੇ ਇੱਕ ਬੰਨੇ ਇਹ ਕੁੜੀ ਮੁਸੀਬਤਾਂ ਖੜੀਆਂ ਕਰੀ ਜਾਂਦੀ ਹੈ। ਕਿੱਧਰੇ ਕੇਸ ਕੀਤਾ ਵਾ, ਕਿੱਧਰ ਨੂੰ ਅਸੀਂ ਜਾਵਾਂਗੇ ਤੇ ਕਿੱਧਰ ਨੂੰ ਨਾ ਜਾਵਾਂਗੇ। ਹਰ ਬੰਨੇ ਪੈਸਾ ਹੀ ਲੱਗਣਾ ਵਾ।
ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਪੈਸਾ ਲਾ ਕੇ ਨਾ ਸਾਡੀ ਮਾਂ ਠੀਕ ਹੋਈ ਆ ਨਾ, ਇਹਨੂੰ ਤਾਂ ਮੈਂ ਵੇਖ ਲੂੰ ਬਾਅਦ ਚ, ਦਊ ਇਹਨੂੰ ਪਰ ਜ਼ਮੀਨ ਚੰਗੀ ਤਰ੍ਹਾਂ ਇਹਨੂੰ ਮੈਂ।
ਚਲੋ ਐਵੇਂ ਲੜਨ ਦਾ ਨਹੀਂ ਫਾਇਦਾ ਕੋਈ ਵੀ ਹੈਗਾ।
ਪੁੱਤ ਵਿਖਾ ਦੇ ਇਹਨਾਂ ਨੂੰ ਤਾਰੇ, ਇਹ ਤਾਂ ਇਹਨਾਂ ਨੇ ਏਦਾਂ ਤੈਨੂੰ ਹਿੱਸਾ ਨਹੀਂਗਾ ਦੇਣਾ ਹੈਗਾ। ਰਿਪੋਰਟ ਕਰ ਇਹਨਾਂ ਦੇ ਉੱਤੇ ਤੇ ਏਦਾਂ ਕਰ, ਇਹਨਾਂ ਕੋਲ ਹਿੱਸਾ ਲੈ ਆਪਣਾ ਬਣਦਾ।
ਮੰਮੀ, ਗੱਲ ਤੇ ਤੁਸੀਂ ਸਹੀ ਕਹਿਣ ਡਏ ਆ, ਇਹਨਾਂ ਦਾ ਵੀ ਕੁਝ ਨਾ ਕੁਝ ਕਰਨਾ ਪੈਣਾ ਵਾ। ਐਦਾਂ ਹੱਥ ਤੇ ਹੱਥ ਧਰ ਕੇ ਬੈਠੇ ਰਹਿਣਾ ਤੇ ਐਦਾਂ ਕੁਝ ਨਹੀਂ ਬਣਨਾ।
ਹਿੱਸਾ ਤੂੰ ਲੱਲੀ, ਪਰ ਇਹ ਵੀ ਮੁੰਡੇ ਨੂੰ ਨਾ ਪਤਾ ਲੱਗੇ, ਹੋਰ ਨਾ ਸਾਡਾ ਜਲੂਸ ਕੱਢਦੇ ਨੇ, ਬਹੁਤ ਗੁੱਸੇ ਹੋਣਾ ਈ ਸਾਨੂੰ।
ਉਹ ਮੰਮੀ, ਉਹ ਤਾਂ ਬਾਹਰ ਬੈਠੇ ਆ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ? ਤੁਸੀਂ ਦੱਸੋਗੇ ਜਾਂ ਮੈਂ ਦੱਸੂਗੀ, ਆਪਾਂ ਦੋਵਾਂ ਨੇ ਦੱਸਣਾ ਨਹੀਂ। ਤੇ ਬਾਕੀ ਇੱਕ ਗੱਲ ਮੰਮੀ ਹੋਰ ਵਾ, ਆ ਮਾਂ ਤੇ ਮੇਰੀ ਉੱਦਾਂ ਬਿਮਾਰ ਪਈ ਆ, ਕੀ ਪਤਾ ਉਹ ਅੱਜ ਹੈਗੀ ਕਿ ਕੱਲ ਹੈ ਨਹੀਂ।
ਹੂੰ ਕੀ ਪਤਾ ਅੱਜ ਮਰ ਜੇ ਕੱਲ ਮਰ ਜੇ, ਜੇ ਮਰ ਗਈ ਤਾਂ ਉਹਦਾ ਵੀ ਹਿੱਸਾ ਤੈਨੂੰ ਹੀ ਮਿਲਣਾ ਵਾ।
ਮੰਮੀ, ਬਿਲਕੁਲ ਤੁਸੀਂ ਸਹੀ ਕਹਿਣ ਡਏ ਆ, ਮੈਨੂੰ ਤੇ ਆਪਣੀ ਮਾਂ ਦੀ ਅੱਗੇ ਨਹੀਂ ਕੋਈ ਫਿਕਰ ਹੈਗੀ, ਨਾ ਮੈਂ ਇਹਨਾਂ ਦੇ ਮਰਿਆਂ ਤੇ ਜਾਵਾਂ ਤੇ ਨਾ ਮੈਂ ਇਹਨਾਂ ਦੇ ਜੰਮਿਆਂ ਤੇ ਜਾਵਾਂ।
ਆਹੋ, ਏਦਾਂ ਹੀ ਕਰੀ ਤੂੰ, ਹਿੱਸਾ ਨਾ ਹੁਣ ਛੱਡੀ, ਖਰਿਆ ਬਹਾਨੇ ਨਹੀਂ ਮਾਰਦੇ ਅਗਲੇ।
ਹਿੱਸੇ ਨਹੀਂ ਮੈਂ ਛੱਡਣ ਵਾਲੀ, ਜੇ ਮੈਂ ਹਿੱਸਾ ਛੱਡਣਾ ਹੁੰਦਾ ਤੇ ਮੈਨੂੰ ਕੀ ਵਕਤ ਪਿਆ ਸੀ ਇਹਨਾਂ ਦੇ ਉੱਤੇ ਇੰਨੇ ਪੈਸੇ ਲਾ ਕੇ ਕੇਸ ਕਰਨ ਦਾ।
ਮੰਮੀ ਆ ਲਓ ਥੋੜਾ ਜਿਹਾ ਨਾ ਦੁੱਧ 'ਚ ਮੈਂ ਬ੍ਰੈਡ ਭੇ ਕੇ ਲਿਆਈ ਆ ਤੇ ਖਾ ਲਓ।
ਮੈਂ ਨਹੀਂ ਕੁਛ ਵੀ ਖਾਣਾ, ਮੇਰੇ ਨਾ ਗਲੇ 'ਚੋਂ ਕੁਛ ਠਾਹ ਜਾਂਦਾ ਹੀ ਨਹੀਂ ਗਾ।
ਜੇ ਤੁਸੀਂ ਕੁਛ ਖਾਓਗੇ ਨਹੀਂ ਤੇ ਉੱਠੋਗੇ ਕਿੱਦਾਂ? ਐਦਾਂ ਹਿੰਮਤ ਹਾਰਿਆਂ ਥੋੜ੍ਹੀ ਸਰਨਾ ਵਾ। ਕਦੋਂ ਦੇ ਤੁਸੀਂ ਆਏ ਹੋ ਤੇ ਕੁਛ ਨਹੀਂ ਖਾਧਾ ਪੀਤਾ, ਇੱਥੋਂ ਤੱਕ ਪਾਣੀ ਦਾ ਘੁੱਟ ਨਹੀਂ ਪੀਤਾ। ਆ ਥੋੜ੍ਹਾ ਜਿਹਾ ਕੁਛ ਖਾ ਲਓ, ਫਿਰ ਦਵਾਈ ਵੀ ਦੇਣੀ ਤੁਹਾਨੂੰ।
ਨਹੀਂ ਖਾਧਾ ਜਾਂਦਾ, ਕੀ ਕਰਾਂ, ਕਿੱਦਾਂ ਖਾਵਾਂ ਮੈਂ? ਰਹਿਣ ਦੇ, ਇੱਥੇ ਰੱਖ ਦੇ, ਜਦੋਂ ਮੇਰਾ ਜੀਅ ਕਰੂ ਮੈਂ ਖਾ ਲੂੰਗੀ।
ਰੱਖਿਆ ਤੇ ਮੰਮੀ ਤਾਂ ਵਾ ਨਾ ਬੰਦਾ ਚੀਜ਼ ਖਾ ਲੂ ਜੇ ਖਾਣ ਜੋਗਾ ਹੋਊਗਾ। ਤੁਹਾਡੇ ਕੋਲ ਤੇ ਪਾਣੀ ਦਾ ਗਲਾਸ ਨਹੀਂ ਫੜਿਆ ਜਾਂਦਾ, ਐਡਾ ਵੱਡਾ ਤੁਹਾਡਾ ਆਪਰੇਸ਼ਨ ਹੋਇਆ ਵਾ। ਤੇ ਜਿੱਦ ਨਾ ਕਰੋ, ਥੋੜ੍ਹਾ ਜਿਹਾ ਕੁਛ ਖਾ ਲਓ।
ਨਹੀਂ ਲੰਘਦਾ, ਨਹੀਂ ਲੰਘਦਾ ਮੈਨੂੰ ਕੁਛ ਵੀ।
ਕੀ ਗੱਲ?
ਹਾਏ।
ਕਰਨਾ ਕੀ ਆ, ਆ ਮੰਮੀ ਲਈ ਲਿਆਈ ਸੀ ਰਸ ਭਿਉਂ ਕੇ ਤੇ ਮੈਂ ਕਿਹਾ ਚੱਲ ਥੋੜ੍ਹੇ ਜਿਹੇ ਖਾ ਲਈਏ ਤੁਸੀਂ ਬ੍ਰੈਡ, ਤੇ ਆਂਦੀ ਨਹੀਂ ਮੈਂ ਕੁਛ ਖਾਣਾ ਹੀ ਨਹੀਂ, ਮੇਰਾ ਜੀਅ ਨਹੀਂ ਕਰਦਾ।
ਉਹ ਦੇਣਾ ਵੀ ਨਹੀਂ ਸਿਦਾਣੇ ਇਹ ਬ੍ਰੈਡ ਬਰੂਡ ਵਗੈਰਾ, ਉਹ ਆਂਦੇ ਲਿਕੁਇਡ ਜਿਹਦੇ ਦੇਣੀ ਹੈ ਮਾਤਾ ਨੂੰ, ਮਾਤਾ ਦਾ ਹਾਰਟ ਆਪਰੇਸ਼ਨ ਹੋਇਆ ਵਾ, ਇਹ ਬੇਵਕੂਫੀ ਕਦੀ ਨਹੀਂ ਕਰਨੀ, ਨਾ ਖਿਚੜੀ ਖੁਚੜੀ, ਨਾ ਦਲੀਆ, ਨਾ ਦਹੀਂ ਦੀ ਵਗੈਰਾ ਕੁਛ ਨਹੀਂ ਦੇਣਾ। ਜੂਸ ਮਾੜਾ ਮੋਟਾ ਜਾਂ ਦੁੱਧ ਦੇਣਾ ਪਤਲਾ ਕੇ ਪਾਣੀ ਪਾ ਕੇ ਚੰਗਾ ਹੋਈ।
ਹੈ ਤੇ ਸਹੀ ਆ, ਤੇ ਇਦਾਂ ਫਿਰ ਕਿੱਦਾਂ ਗੁਜ਼ਾਰਾ ਹੋਊਗਾ? ਇਦਾਂ ਤੇ ਮੰਮੀ ਦੇ ਸਾਹ ਸਾਥ ਹੀ ਮੁੱਕ ਜਾਣੇ ਆ।
ਕੋਈ ਗੱਲ ਨਹੀਂ, ਦਵਾਈ ਦੂਈ ਦੇਣ ਨੇ ਮਾੜੀ ਮੋਟੀ, ਥੋੜੇ ਦਿਨ ਮੁੜ ਕੇ ਆਪੇ ਮਾਤਾ ਨੇ ਖਾਣ ਡਿਆ ਆਪਣਾ ਵਾ। ਪੰਜ ਛੇ ਦਿਨ ਦੀ ਖੇਡ ਸਾਰੀ, ਜਦੋਂ ਮਤਲਬ ਟੰਕੇ ਇੱਕ ਸੈੱਟ ਹੋ ਗਏ ਨਾ, ਅੰਦਰ ਜ਼ਖਮ ਠੀਕ ਹੋ ਗਿਆ ਤਾਂ ਆਪੇ ਖਾਣਾ ਹੁਣ ਮੰਮੀ ਨੇ। ਤੇ ਆ ਨਾ ਆ ਚੀਜ਼ਾਂ ਨਾ ਦੇਈ ਮਾਤਾ ਨੂੰ ਚੰਗਾ, ਜੋ ਮਰਜ਼ੀ ਬ੍ਰੈਡ ਬਰੁੱਡ ਵਗੈਰਾ, ਇਹ ਅੰਦਰ ਜਾ ਕੇ ਨੁਕਸਾਨ ਕਰਦੀਆਂ ਮੁੜ ਕੇ।
ਗੱਲ ਤੇ ਤੁਹਾਡੀ ਠੀਕ ਆ, ਚੱਲ ਨਹੀਂ ਦਿੰਦੀ। ਮੈਨੂੰ ਤੁਸੀਂ ਦੱਸ ਦਿੰਦੇ ਨਾ ਪਹਿਲਾਂ ਤੇ ਮੈਂ ਸਾਰਾ ਕੁਝ ਲਿਆਉਣਾ ਹੀ ਨਹੀਂ ਸੀ। ਚਲੋ ਤੁਸੀਂ ਏਦਾਂ ਕਰੋ, ਨਹੀਂ ਤੇ ਮੈਨੂੰ ਅੱਡੇ ਤੋਂ ਜਾ ਕੇ ਨਾ ਤੇ ਜੂਸ ਲਿਆ ਦਿਓ।
ਜੂਸ ਨਹੀਂ, ਦੁੱਧ ਗਰਮ ਕਰਕੇ ਨਾ ਇਲਾਇਚੀਆਂ ਪਾ ਕੇ ਇਹਦੇ ਵਿੱਚ ਪਾਣੀ ਪਾ ਲਈ ਮਾਸਾ ਤੇ ਮਲਾਈ ਨਾ ਹੋਣ ਦੇ ਉੱਤੇ, ਉਹਦੇ ਮਾਤਾ ਨੂੰ ਥੋੜਾ ਕਲਾਸਿਕ ਜਿਹਾ ਗਰਮ ਕਰਕੇ, ਠੀਕ ਆ ਨਾ? ਤੇ ਉਹ ਚਾਰਟ ਦਿੱਤਾ ਲਿਖ ਕੇ ਉਹਨਾਂ ਨੇ ਵੀ ਕਿਹੜੀ ਚੀਜ਼ ਦੇਣੀ ਆ, ਉਹ ਸਮਝ ਲਈ ਤੇ ਮੈਨੂੰ ਪੁੱਛ ਲਈ ਫਿਰ ਵੀ ਨਾ ਚੰਗਾ, ਦਵਾਈ ਦੀ ਕਿਹੜੇ ਟਾਈਮ ਦੇਣੀ ਆ, ਸਾਰਾ ਲਿਖਿਆ ਤੈਨੂੰ ਕਾਗਜ਼ ਤੇ,
ਜ
ਚਲੋ
ਮੈਂ ਤੈਨੂੰ ਹਾਲ ਦਿੰਦਾ ਵਾ।
ਜਦੋਂ ਮੈਂ ਕੋਈ ਖਾਣਾ ਹੋਏਗਾ ਨਾ, ਮੈਂ ਆਪੇ ਦੱਸ ਦੂੰਗੀ।
ਮੰਮੀ, ਦੱਸਣਾ ਤੇ ਤੁਸੀਂ ਹੈ ਹੀ ਨਹੀਂ ਆ, ਕਦੋਂ ਦੇ ਆਣ ਕੇ ਲੰਮੇ ਪਏ ਹੋ।
ਹੂੰ।
ਉਦੋਂ ਦਾ ਨਹੀਂ ਤੁਸੀਂ ਨਾਂ ਲਿਆ ਕੁਛ ਖਾਣ ਦਾ। ਜੇ ਤੁਹਾਨੂੰ ਖਵਾਲਾਂਗੇ ਨੀ ਨਾ ਤੇ ਤੁਸੀਂ ਪਾਣੀ ਦਾ ਘੁੱਟ ਵੀ ਨਹੀਂ ਪੀਣਾ, ਮੈਨੂੰ ਪਤਾ ਵਾ।
ਮੈਨੂੰ ਨਹੀਂ ਭੁੱਖ ਲੱਗਦੀ।
ਹਮ, ਚਲੋ ਕੋਈ ਗੱਲ ਨਹੀਂ, ਲੰਗਰ ਲਾਤੇ ਖਲੋ ਕੇ ਤੁਸੀਂ ਰੈਸਟ ਕਰੋ, ਪੈ ਜਾਓ ਲੰਮੇ ਜੇ ਪੈਣਾ ਵਾ ਤੇ ਜੇ ਬਹਿਣਾ ਤੇ ਬਹਿ ਜਾਓ ਘੜੀ।
ਚੱਲ ਕੋਈ ਰੈਸਟ ਕਰੋ ਤੁਸੀਂ। ਚੱਲ ਰਹਿਣ ਦੋ, ਬੈਠੇ ਘੜੀ, ਕੋਈ ਗੱਲ ਨਹੀਂ, ਥੱਕ ਜਾਂਦਾ ਬੰਦਾ ਲੰਮਾ ਪਿਆ ਵੀ। ਆਜੋ ਤੁਸੀਂ।
ਉਹ ਗੁਰਨਾਮ ਸਿਆਂ।
ਹਾਂਜੀ ਸਰ, ਆ ਜਾਓ।
ਆਏ ਗੁਰਨਾਮ ਸਿੰਘ ਦਾ ਘਰ ਇਹੀ ਆ?
ਹਾਂਜੀ, ਘਰ ਤੇ ਇਹੋ ਹੀ ਆ।
ਕਿੱਥੇ ਜਰਾ ਬੁਲਾਓ ਉਹਨਾਂ ਨੂੰ।
ਕੋਈ ਕੰਮ?
ਦੱਸ ਰਿਹਾ ਕੰਮ ਕਿਹੜਾ ਵਾ, ਬੁਲਾਓ ਸਹੀ, ਕਿੱਥੇ ਆ ਗੁਰਨਾਮ ਸਿੰਘ?
ਉਹ ਤੇ ਘਰੇ ਹੈ ਨਹੀਂ ਜੇ।
ਤੇ ਬੁਲਾਓ ਜਿੱਥੇ ਵੀ ਹੈਗਾ ਉਹ, ਕਿੱਥੇ ਗਿਆ?
ਹਾਂਜੀ।
ਕੀ ਨਾਂ ਤੇਰਾ ਕਾਕਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ,
ਹਾਂਜੀ।
ਤੇਰੇ ਖਿਲਾਫ ਪਰਚਾ ਆਇਆ ਬਾਊ।
ਕਿਹਨੇ ਲਿਖਾਇਆ ਭਾਜੀ?
ਦੱਸ ਰਿਹਾ ਕਿਹਨੇ ਲਿਖਾਇਆ ਵਾ, ਤੇਰੀ ਭੈਣ ਨੇ ਕੀਤਾ ਤੁਹਾਡੇ ਦੋਵਾਂ ਦੇ ਖਿਲਾਫ।
ਅੱਛਾ ਜੀ, ਕੀ ਜ਼ੁਲਮ ਕੀਤਾ ਅਸੀਂ?
ਦੱਸ ਰਿਹਾ ਜੁਰਮ ਤੈਨੂੰ, ਉੱਥੇ ਸਾਰੇ ਲਿਖੇ ਹੋਏ ਨੇ ਜੁਰਮ ਜਿਹੜਾ ਕੀਤੇ ਤੂੰ।
ਨਹੀਂ, ਫੇਰ ਵੀ ਜਿਹੜੀ ਕੋਈ ਗੱਲਬਾਤ ਹੈਗੀ ਆ
ਦੱਸੋ ਸਹੀ ਨਾ ਇਹਨੂੰ।
ਦੱਸ ਰਿਹਾ, ਚੱਲ ਲੱਗ ਅੱਗੇ।
ਸਾਨੂੰ ਦੱਸੋ।
ਦੱਸਣਾ ਇਹਨੇ ਕੀਤਾ ਕੀ ਹੈ।
ਏਦਾਂ ਨਹੀਂ।
ਇਹਨੇ ਭੈਣ ਆਪਣੀ ਨਾਲ ਕੁੱਟਮਾਰ ਕੀਤੀ ਹੈ ਤੇ ਨਾਲੇ ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ।
ਉਹ ਨਹੀਂ ਭਾਜੀ, ਉਹ ਸਾਡੀ ਜਿਹੜੀ ਭੈਣ ਵਾ ਨਾ, ਉਹ ਬੜੀ ਬੇਵਕੂਫ ਆ, ਉਹ ਸਾਡੇ ਕੋਲ ਜ਼ਮੀਨ ਮੰਗਦੀ ਆ।
ਓਏ ਮੈਨੂੰ ਨਹੀਂ ਪਤਾ ਉਹ ਬੇਵਕੂਫ ਆ ਕਿ ਜਾਂ ਉਹ ਸਿਆਣੀ ਆ, ਤੂੰ ਸਿੱਧਾ ਹੋ ਕੇ ਅੱਗੇ ਲੱਗ ਕੇ ਮੇਰੇ ਤੁਰ ਜਾ।
ਉਹ ਨਾ ਤੇ ਭਾਜੀ ਸਾਡੇ ਆਉਂਦੀ ਤੇ ਨਾ ਹੀ ਉਹਦੇ ਕੋਲ ਜਾਂਦੇ ਆ।
ਓਏ ਅੱਜ ਕੱਲ ਕੋਈ ਵੀ ਨਹੀਂ ਕਿਸੇ ਦੇ ਜਾਂਦਾ। ਮੈਨੂੰ ਇਹ ਸਫਾਈਆਂ ਨਾ ਦੇ ਬਹੁਤੀਆਂ, ਜਿਹੜੀ ਸਫਾਈ ਦੇਣੀ ਆ ਉੱਥੇ ਚੌਂਕੀ ਜਾ ਕੇ ਦੇਈਂ, ਇੱਥੇ ਨਾ ਬਹੁਤਾ ਬੋਲੋ।
ਨਹੀਂ ਸਰ, ਤੁਹਾਨੂੰ ਕੋਈ ਭੁਲੇਖਾ ਲੱਗਦਾ ਵਾ, ਅਸੀਂ ਉਹਨੂੰ ਕਿੱਥੋਂ ਮਾਰ ਲੈਣਾ ਵਾ? ਸਾਡੇ ਘਰ ਤੇ ਅੱਗੇ ਬਿਪਤਾ ਪਈ ਆ, ਮਾਂ ਇਹਨਾਂ ਦੀ ਤੇ ਮੰਜੇ ਤੇ ਪਈ ਆ, ਅਸੀਂ ਉੱਤੋਂ ਉਹਦੇ ਤਰਲੇ ਕੱਢ ਕੱਢ ਕੇ ਹਾਰ ਹੋ ਗਏ ਆ।
ਬੀਬੀ ਚੁੱਪ ਕਰ ਬੀਬੀ, ਅਸੀਂ ਇੱਥੇ ਗੱਲਾਂ ਨਹੀਂ ਸੁਣਨ ਆਏ, ਠੀਕ ਆ? ਜੋ ਸਾਨੂੰ ਆਰਡਰ ਹੋਇਆ ਅਸੀਂ ਉਹ ਆਰਡਰ ਕਰਨ ਆਏ ਆ। ਅੱਗੇ ਲੱਗ ਜਾ ਬਈ, ਠੀਕ ਆ?
ਉਹ ਚੱਲ ਕੋਈ ਗੱਲ ਨਹੀਂ, ਵੇਖਦੇ ਆ ਥਾਣੇ ਕੀ ਕਰਦੇ ਮੈਨੂੰ।
ਹਾਂ ਚਲ ਆਇਆ, ਤੁਰ ਤੁਰ।
ਕੁਛ ਨਹੀਂ ਹੁੰਦਾ।
ਨਹੀਂ ਨਹੀਂ ਸਰ, ਅਸੀਂ ਨਹੀਂ ਜਾਣ ਦੇਣਾ ਏਦਾਂ। ਅਸੀਂ ਕੋਈ ਮੈਂਬਰ ਸਰਪੰਚ ਸੱਦਦੇ ਆ ਤੇ ਫਿਰ ਬਾਲ ਕੇ।
ਜਾਣ ਕਿਉਂ ਨਹੀਂ ਦੇਣਾ? ਮੈਂਬਰ ਸਰਪੰਚਾਂ ਨੇ ਭੇਜਿਆ ਵਾ, ਚੱਲ।
ਹਾਏ ਰੱਬਾ, ਹੱਦ ਹੀ ਹੋ ਗਈ ਆ। ਹਾਏ ਰੱਬਾ, ਇਹ ਕੀ ਬਿਪਤਾ ਪੈ ਗਈ। ਇਹ ਤੇ ਸਗਾਤ ਦਾ ਮੈਂ ਸਿਆਪਾ ਕਰਾਂ ਫੋਨ ਕਰਕੇ ਵੀ ਤੂੰ ਇਹ ਕੀ ਕੀਤਾ। ਇੱਕ ਤੇ ਛੇਤੀ ਛੇਤੀ ਚ ਨਾ ਨੰਬਰ ਵੀ ਨਹੀਂ ਲੱਭਦਾ। ਮੈਂ ਤਾਂ ਇੰਨਾ ਗੁੱਸਾ ਚੜਨ ਡਿਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਇਹ ਕੁੜੀ ਤੇ ਗਈ ਬੈਲ।
ਹੈਲੋ,
ਹਾਂ ਦੱਸੋ।
ਦੱਸਣਾ ਕੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਇਦਾਂ ਦੇ ਕੰਮ ਕਰਨ ਲੱਗੀ ਨੂੰ? ਆਹ ਤੂੰ ਕੀ ਕੀਤਾ?
ਹਜੇ ਤੇ ਮੈਂ ਕੁਝ ਕੀਤਾ ਹੀ ਨਹੀਂ ਆ, ਹਜੇ ਤੇ ਸ਼ੁਰੂਆਤ ਹੀ ਆ, ਗਾੜੀ ਗਾੜੀ ਵੇਖਿਓ ਹੁੰਦਾ ਕੀ ਆ।
ਅੱਛਾ, ਗਾੜੀ ਤੂੰ ਕੀ ਕਰਨਾ ਵਾ ਉਹ ਵੀ ਸਾਨੂੰ ਦੱਸ ਦੇ। ਜੇ ਤੈਨੂੰ ਕੁੜੀਏ ਪੈਲੀ ਚਾਹੀਦੀ ਆ ਨਾ ਤੇ ਤੂੰ ਸਾਡੇ ਹਿੱਸੇ ਦੀ ਵੀ ਲੈ ਜਾ, ਪਰ ਆ ਨਵੇਂ ਕੰਮ ਨਾ ਕਰ, ਸਾਡਾ ਜਲੂਸ ਨਾ ਕੱਢ। ਤੈਨੂੰ ਮਾਸਾ ਨਹੀਂ ਸ਼ਰਮ ਹਜਾ ਹੈਗਾ ਵੀ ਤੇਰੀ ਮਾਂ ਮੰਜੇ ਦੇ ਉੱਤੇ ਪਈ ਆ, ਉਹ ਵਿਚਾਰੀ ਨੇ ਉਦਾਂ ਹੀ ਮੁੱਕ ਜਾਣਾ ਵਾ, ਤੇ ਤੂੰ ਨਵੀਂ ਤੋਂ ਨਵੀਂ ਭਾਜੀ ਚੜਾਉਣ ਡਈ ਸਾਡੇ ਸਿਰ ਦੇ ਉੱਤੇ।
ਉਹ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਠੀਕ ਆ? ਮੇਰੇ ਵੱਲੋਂ ਸਾਰਾ ਟੱਬਰ ਮਰ ਜਾਓ, ਮੈਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਬਾਕੀ ਮੇਰੇ ਨਾਲ ਪੰਗੇ ਲੈਣ ਦੀ ਕੋਈ ਲੋੜ ਨਹੀਂ ਹੈਗੀ। ਹਜੇ ਤੇ ਇਕੱਲਾ ਨਾਮ ਤੇਰੇ ਘਰ ਵਾਲੇ ਦਾ ਹੀ ਲਿਖਾਇਆ ਵਾ, ਇਹ ਨਾ ਹੋਵੇ ਅਗਲੇ ਗੇੜੇ ਤੇਰੇ ਪੇਕਿਆਂ ਦਾ ਤੇ ਤੇਰੀ ਸੱਸ ਦਾ ਤੇ ਤੇਰਾ ਨਾਮ ਸਾਰਿਆਂ ਦਾ ਧਰਾਂ ਤੇ ਜੇਲ੍ਹ 'ਚ ਬੈਠੇ ਹੋਇਓ।
ਮੈਂ ਤੈਨੂੰ ਦੱਸਦਾ ਰਾਜਵਿੰਦਰ, ਜਿਹੜੇ ਤੂੰ ਆ ਕੰਮ ਕਰਨ ਡਈ ਆ ਨਾ, ਇਹ ਤੈਨੂੰ ਮਹਿੰਗੇ ਬੜੇ ਪੈਣੇ ਆ। ਅਸੀਂ ਤੇ ਫੇਰ ਵੀ ਕਿਤੇ ਨਾ ਕਿਤੇ ਸੋਚਦੇ ਆ ਵੀ ਧੀ ਭੈਣ ਨਾਲ ਕੀ ਵਾਧਾ ਵੱਟਾ ਕਰਨਾ ਵਾ, ਪਰ ਨਾ ਤੂੰ ਨਹੀਂ ਸਮਝਦੀ ਹੈਗੀ। ਤੂੰ ਤੇ ਨਾ ਕਰਤੂਤਾਂ ਆਪਣੀਆਂ ਤੋਂ ਬਾਜ਼ ਹੀ ਨਹੀਂ ਆਉਂਦੀ। ਪਰ ਇੱਕ ਗੱਲ ਸੁਣ ਲਾ, ਜੇ ਕਿਤੇ ਸਾਡੇ ਘਰ ਦੇ ਵਿੱਚ ਉੱਨੀ ਇੱਕੀ ਹੋ ਗਈ, ਜਾਂ ਤੇਰੀ ਵਜ੍ਹਾ ਨਾਲ ਮੰਮੀ ਨੂੰ ਕੁਛ ਹੋ ਗਿਆ, ਜਾਂ ਇਹਨਾਂ ਤੇ ਕੋਈ ਮੁਸੀਬਤ ਆਈ, ਤੇ ਫਿਰ ਤੂੰ ਵੀ ਜੇਲ੍ਹ ਦਾ ਪਾਣੀ ਪੀਏਂਗੀ। ਜੇ ਤੂੰ ਆਖੇਂਗੀ ਨਾ ਵੀ ਮੈਨੂੰ ਇਹਨਾਂ ਬਖਸ਼ ਦੇਣਾ ਵਾ, ਤੇ ਬਖਸ਼ਦੀ ਤੈਨੂੰ ਮੈਂ ਵੀ ਨਹੀਂ ਫਿਰ।
ਉਹ ਇਹ ਤੇ ਮੌਕਾ ਹੀ ਦੱਸੂਗਾ ਕੌਣ ਕਿਹਦਾ ਕੀ ਕਰਦਾ ਵਾ, ਸਮਝ ਲੱਗੀ ਨਾ? ਬਾਹਲਾ ਮੇਰੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ, ਜਿੰਨੀ ਕੁ ਜੋਗੇ ਹੈਗੇ ਓਨੀ ਕੁ ਗੱਲ ਕਰਿਆ ਕਰੋ।
ਅੱਛਾ, ਗੱਲਾਂ ਤੇ ਅਸੀਂ ਬੜੀਆਂ ਕਰਨ ਜਾਣਦੇ ਆ। ਚੱਲ ਕੋਈ ਗੱਲ ਨਹੀਂ, ਤੂੰ ਵੀ ਜਿੰਨਾ ਚਾਂਬੜਨਾ ਸੀ ਨਾ ਚਾਂਬੜ ਲਾ, ਹੁਣ ਤੈਨੂੰ ਅਸੀਂ ਵੀ ਦੱਸਾਂਗੇ ਵੀ ਅਸੀਂ ਵੀ ਕੀ ਚੀਜ਼ ਵਾ। ਫੋਨ ਕੱਟ ਹੁਣ ਤੂੰ, ਤੂੰ ਵੇਖੀ ਜਾਂਦੀ ਆ ਤੇਰਾ ਬਣਦਾ ਕੀ ਆ ਹੁਣ। ਹਾਏ ਰੱਬਾ, ਇਹ ਕੁੜੀ ਨੂੰ ਤੇ ਕਿਤੇ ਨਾ ਸਬਰ ਹੀ ਪੈ ਜੇ ਕਿਤੇ। ਗਾੜੀਆਂ ਆਕੜਦੀ ਬੜਾ ਵਾ, ਉਹ ਲੈਣ ਦੇ ਉੱਤੇ ਆਉਂਦੀ ਨਹੀਂ ਆ, ਆਂਦੀ ਜੋ ਮੈਂ ਕੀਤਾ ਨਾ ਠੀਕ ਹੀ ਕੀਤਾ ਵਾ। ਪਰ ਇਹਦੇ 'ਚ ਤੇ ਮਾਸਾ ਨਾ ਲਓ ਲਿਹਾਜ਼ਾ ਹੀ ਹੈ ਨਹੀਂ ਆ ਵੀ ਮੇਰਾ ਮਾਂ ਪਿਓ ਵਾ, ਮੇਰਾ ਭਰਾ ਵਾ, ਜੇਲ੍ਹ 'ਚ ਜਾਣਗੇ, ਮਾਂ ਮੰਜੇ ਤੇ ਪਈ ਆ। ਹਾਏ ਮੈਂ ਕੀ ਕਰਾਂ, ਮੰਮੀ ਨੂੰ ਕਿਹੜੇ ਹਿਸਾਬ ਨਾਲ ਸਮਝਾਉਂਗੀ ਵੀ ਉਹ ਕਿੱਥੇ ਗਿਆ ਵਾ।
ਨੀ ਪਰਮਜੀਤ, ਨੀ ਪਰਮਜੀਤ, ਹਾਏ ਕਿੱਥੇ ਆ, ਮੇਰੀ ਆਵਾਜ਼ ਨਹੀਂ ਸੁਣਦੀ। ਨੀ ਪਰਮਜੀਤ,
ਹਾਂ ਮੰਮੀ ਦੱਸੋ ਤੁਸੀਂ।
ਕਾਹਦਾ ਰੌਲਾ ਬਾਹਰ ਪੈਣ ਡਿਆ ਸੀ, ਕੀ ਗੱਲ ਹੋਈ?
ਕੁਛ ਨਹੀਂ ਮੰਮੀ, ਉਹ ਇਹਨਾਂ ਦਾ ਕੋਈ ਯਾਰ ਦੋਸਤ ਆਇਆ ਸੀਗਾ ਤੇ ਉਹ ਕਹਿਣ ਡਿਆ ਸੀਗਾ ਵੀ ਮੈਨੂੰ ਕੋਈ ਕੰਮ ਆ ਤੁਹਾਡੇ ਨਾਲ ਤੇ ਮੇਰੇ ਨਾਲ ਚੱਲੋ। ਤੇ ਇਹ ਕਹਿੰਦੇ ਸੀਗੇ ਵੀ ਮੇਰਾ ਟਾਈਮ ਨਹੀਂ ਹੈਗਾ, ਮੰਮੀ ਨਹੀਂ ਠੀਕ ਤੇ ਮੈਂ ਨਹੀਂ ਘਰੋਂ ਕਿਤੇ ਵੀ ਜਾਣਾ। ਉਹ ਫਿਰ ਵੀ ਉਹਨੂੰ ਬਦੋ ਬਦੀ ਧੱਕੇ ਨਾਲ ਲੈ ਗਿਆ, ਆਂਦਾ ਮੈਨੂੰ ਕੋਈ ਜ਼ਰੂਰੀ ਕੰਮ ਆ।
ਬਾਹਰ ਨਾ ਰੌਲਾ ਬੜਾ ਪੈਣ ਡਿਆ ਸੀ ਤੇ ਮੈਨੂੰ ਕੋਈ ਸਮਝ ਨਹੀਂ ਲੱਗਣ ਡਈ ਕਾਹਦਾ ਰੌਲਾ ਪੈਂਦਾ। ਇੱਦਾਂ ਕਰ, ਜਾਂ ਮੇਰੀ ਧੀ ਮੈਨੂੰ ਦਵਾਈ ਲਿਆ ਕੇ ਦੇ, ਮੇਰੀ ਦਵਾਈ ਦਾ ਟਾਈਮ ਹੋਇਆ ਆ।
ਮੰਮੀ ਇੱਕ ਮਿੰਟ ਰੁਕ ਜਾਓ, ਮੈਂ ਹੁਣੇ ਦਵਾਈ ਲੈ ਕੇ ਆਈ ਤੁਹਾਡੀ।
ਹੂੰ ਹਾਏ।
ਕੋਈ ਨਹੀਂ ਮੰਮੀ, ਥੋੜਾ ਟਾਈਮ ਹੀ ਆ, ਪੈ ਜਾਣਾ ਤੁਹਾਨੂੰ ਫਰਕ, ਅੱਗੇ ਨਾਲੋਂ ਬੜਾ ਫਰਕ ਪੈ ਗਿਆ ਵਾ। ਘਰ ਤੇ ਐਵੇਂ ਆਂਦੇ ਬੰਦਾ ਦੂਣਾ ਹੋ ਜਾਂਦਾ ਜਦੋਂ ਆ ਜੇ ਤੇ। ਬਸ ਇੱਕੋ ਮਿੰਟ।
ਦੂਣੀ ਮੈਂ ਕੀ ਹੋਣਾ ਵਾ? ਰਾਜਵਿੰਦਰ ਨੂੰ ਫੋਨ ਲਾਇਆ ਵਾ, ਉਹਨੇ ਤੇ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਫੋਨ ਲਾ ਕੇ ਵੀ ਮਾਂ ਤੇਰਾ ਕੀ ਹਾਲ ਵਾ, ਚਾਹੇ ਕਿੱਦਾਂ ਵਾ, ਕਿੱਦਾਂ ਤੂੰ ਨਹੀਂ।
ਮੰਮੀ ਪੁੱਛਦੀ ਤੇ ਉਹ ਤਾਂ ਹੀ ਨਾ ਜੇ ਅਸੀਂ ਉਹਨੂੰ ਦੱਸਿਆ ਹੁੰਦਾ ਤੇ, ਅਸੀਂ ਤੇ ਉਹਨੂੰ ਦੱਸਿਆ ਹੀ ਨਹੀਂ ਆ। ਮੈਂ ਆਖਿਆ ਉਹਨੂੰ ਕੀ ਟੈਨਸ਼ਨ ਦੇਣੀ ਆ, ਆਪਣੇ ਘਰ ਵਾ, ਸਾਨੂੰ ਤੇ ਜਿਹੜੀ ਮੁਸੀਬਤ ਪਈ ਅਸੀਂ ਤੇ ਝੱਲਣੀ ਝੱਲਣੀ ਆ। ਤੇ ਉਹਨੂੰ ਨਹੀਂ ਮੈਂ ਪੁੱਛਿਆ, ਨਾ ਦੱਸਿਆ ਤੇ ਨਾ ਉਹਨੇ ਪੁੱਛਿਆ ਹੀ ਆ। ਤੁਹਾਨੂੰ ਪਤਾ ਹੀ ਆ, ਅੱਗੇ ਹੀ ਉਹ ਫੋਨ ਘੱਟ ਵੱਧ ਹੀ ਕਰਦੀ ਸਾਨੂੰ।
ਨਹੀਂ, ਤੂੰ ਉਹਨੂੰ ਫੋਨ ਲਾ ਕੇ ਦੱਸ ਦੇ ਵੀ ਮੰਮੀ ਦਾ ਆਪਰੇਸ਼ਨ ਹੋਇਆ ਵਾ, ਮੰਮੀ ਦੀ ਇੱਦਾਂ ਦੀ ਹਾਲਤ ਵਾ। ਥੋੜ੍ਹੀ ਜਿਹੀ ਤਾਂਹ ਕਰ ਮੈਨੂੰ।
ਮੰਮੀ ਹਾਲਤ ਦਾ ਤੇ ਤੁਹਾਡੀ ਦਾ ਮੈਨੂੰ ਪਤਾ ਹੀ ਆ, ਤਾਂ ਹੀ ਨਹੀਂ ਮੈਂ ਰਾਜਵਿੰਦਰ ਨੂੰ ਦੱਸਿਆ। ਜੇ ਰਾਜਵਿੰਦਰ ਆ ਗਈ ਨਾ ਤੇ ਤੁਸੀਂ ਉਹਦੇ ਨਾਲ ਗੱਲਾਂ ਕਰ ਕਰਕੇ ਨਾ ਦੂਣੇ ਬਿਮਾਰ ਹੋ ਜਾਣਾ ਵਾ। ਤੇ ਇਸ ਕਰਕੇ ਮੈਂ ਆਨੀ ਆ ਵੀ ਤੁਸੀਂ ਥੋੜਾ ਜਿਹਾ ਠੀਕ ਹੋ ਜਾਓ, ਫਿਰ ਮਾਵਾਂ ਧੀਆਂ ਬਹਿ ਕੇ ਨਾ ਤੇ ਗੱਲਾਂ ਬਾਤਾਂ ਕਰਿਓ ਤੇ ਨਾਲੇ ਵਧੀਆ ਵੀ ਲੱਗੂਗਾ। ਜੇ ਉਹ ਇੱਥੇ ਤੁਹਾਨੂੰ ਇਹ ਹਾਲਤ ਦੇ ਵਿੱਚ ਵੇਖ ਗਈ, ਫੇਰ ਜਾ ਕੇ ਉਹ ਬਿਮਾਰ ਹੋ ਗਈ ਤੇ ਫਾਇਦਾ ਹੋਊਗਾ ਕੋਈ? ਚੱਲ ਕੋਈ ਗੱਲ ਨਹੀਂ, ਤੁਸੀਂ ਕਰੋ ਰੈਸਟ ਤੇ ਜੇ ਫੇਰ ਵੀ ਤੁਹਾਡਾ ਜੀ ਕਰੂਗਾ ਤੇ ਮੈਂ ਕਰ ਦੂੰਗੀ ਉਹਨੂੰ ਫੋਨ।
ਚੱਲ ਠੀਕ ਆ, ਆਹ ਗਲਾਸ ਫੜ ਲਾ, ਜ਼ਰੂਰ ਕੁੜੀ ਨੂੰ ਟੈਨਸ਼ਨ ਦੇਣੀ ਆ। ਨਾ ਲਾ ਫੋਨ।
ਹਾਏ ਰੱਬਾ, ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਇੱਕ ਬੰਨੇ ਮਾਤਾ ਮੰਜੇ ਦੇ ਉੱਤੇ ਤੇ ਇੱਕ ਬੰਨੇ ਇਹਨਾਂ ਨੂੰ ਪੁਲਿਸ ਫੜ ਕੇ ਲੈ ਗਈ ਆ। ਹੁਣ ਮੈਂ ਕਿੱਦਾਂ ਇਹਨਾਂ ਦੇ ਮਗਰ ਜਾਵਾਂ? ਇੱਦਾਂ ਕਰਦੀ ਆ, ਵੀਰ ਆਪਣੇ ਨੂੰ ਫੋਨ ਲਾਉਂਦੀ ਆ ਤੇ ਉਹਨੂੰ ਆਨੀ ਆ ਵੀ ਮਗਰ ਜਾ ਇਹਦੇ। ਹਾਏ ਹਾਏ, ਚੁੱਕ ਲਾ ਭਰਾਵਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਕਿੱਥੇ ਭਰਾਵਾ, ਮੁਸੀਬਤਾਂ ਦੀ ਮਾਰੀ ਓ। ਉਹ ਨਹੀਂ ਨਹੀਂ, ਸੱਸ ਤੇ ਹੁਣ ਠੀਕ ਆ, ਇੱਕ ਹੋਰ ਮੁਸੀਬਤ ਪੈ ਗਈ ਆ। ਉਹ ਭੈਣ ਹੀ ਇਹਨਾਂ ਦੀ, ਉਹਨੇ ਨਵਾਂ ਹੀ ਸਿਆਪਾ ਖੜਾ ਕਰਤਾ। ਉਹਨੂੰ ਪੁਲਿਸ ਨੂੰ ਫੜਾਤਾ ਭਰਾ ਆਪਣੇ ਨੂੰ। ਇਹੋ ਜਿਹੀ ਆਂਦੀ ਮੈਨੂੰ ਕੁੱਟਿਆ ਮਾਰਿਆ ਵਾ ਤੇ ਬੜਾ ਹੀ ਉਹਨੂੰ ਉਹ ਗੱਲ ਵੀ ਪੁਲਿਸ ਨੇ ਧੱਕੇ ਧੁੱਕੇ ਮਾਰ ਕੇ ਤੇ ਲੈ ਗਈ ਆ। ਤੇ ਇੱਕ ਬੰਨੇ ਉਹ ਗੱਲ।
ਹਾਏ ਹਾਏ ਰੱਬਾ ਮੇਰੇ, ਹਾਏ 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 ਹਾਏ, ਤੂੰ ਮੇਰੇ ਕੋਲ ਝੂਠ ਬੋਲਿਆ ਆ, ਗੁਰਨਾਮ ਨੂੰ ਤਾਂ ਪੁਲਿਸ ਫੜ ਕੇ ਲੈ ਗਈ ਆ।
ਹਾਏ ਰੱਬਾ। ਮੰਮੀ, ਮੰਮੀ ਤੁਹਾਨੂੰ ਕੀ ਹੋਇਆ? ਮੰਮੀ, ਤੇ ਮੰਮੀ ਹੋਰ ਮੈਂ ਫਿਰ ਤੁਹਾਨੂੰ ਦੱਸਦੀ ਵੀ ਕੀ? ਮੈਂ ਤੁਹਾਨੂੰ ਸਾਰਾ ਕੁਝ ਸੱਚ ਦੱਸ ਕੇ ਤੇ ਇਹੋ ਕੋਈ ਹੋਣਾ ਸੀਗਾ। ਤੁਸੀਂ ਕੀ ਕਰਨ ਨੂੰ ਬਾਹਰ ਆਏ? ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਸੀ ਤੇ ਮੈਨੂੰ ਦੱਸ ਦੇ। ਉੱਠੋ।
ਹਾਏ, ਤੂੰ ਮੈਨੂੰ ਦੱਸ ਦਿੰਦੀ।
ਮੰਮੀ ਦੱਸਣਾ ਤੁਹਾਨੂੰ ਮੈਂ ਕੀ ਸੀਗਾ, ਐਸੇ ਕਰਕੇ ਨਹੀਂ ਦੱਸਿਆ ਵੀ ਤੁਸੀਂ ਤਾਂ ਅੱਗੇ ਨਹੀਂ ਠੀਕ ਹੈਗੇ।
ਹਾਏ ਹਾਏ ਰੱਬਾ ਮੇਰਿਆ।
ਉੱਠੋ।
ਹਾਏ
ਉੱਠੋ ਮਾੜਾ ਜਿਹਾ, ਤਾਂ ਨੂੰ ਆਸਰਾ ਕਰੋ।
ਹਾਏ ਰੱਬਾ ਮੇਰੇ ਓਏ।
ਉੱਠ, ਮੈਂ ਪਾਣੀ ਲਿਆਵਾਂ ਤੁਹਾਡੇ ਲਈ ਘੁੱਟ।
ਹਾਏ ਹਾਏ, ਕੁੜੀ ਨੇ ਕੀ ਕੀਤਾ ਵਾ? ਹਾਏ ਹਾਏ, ਮੇਰੇ ਪੁੱਤ ਨੂੰ ਪੁਲਿਸ ਫੜ ਕੇ ਲੈ ਗਈ, ਕੁੱਟੂ ਮਾਰੂਗੀ। ਹਾਏ ਹਾਏ ਰੱਬਾ ਓਏ।
ਆ ਲਓ ਮੰਮੀ ਪਾਣੀ।
ਇਹ ਕੁੜੀ ਦਾ ਤੇ ਨਾ ਦਿਲ ਪੱਥਰ ਵਾ, ਇਹਦੇ ਦਿਲ ਦੇ ਵਿੱਚ ਨਾ ਪੱਥਰ ਵਾ, ਜਿਹੜਾ ਕਦੀ ਨਾ ਆਪਣਿਆਂ ਵਾਸਤੇ ਪਿਘਲਦਾ ਤੇ ਨਾ ਬਗਾਨਿਆਂ ਵਾਸਤੇ ਪਿਘਲਦਾ। ਇਹ ਮੇਰੇ ਵਾਸਤੇ ਤੇ ਅੱਜ ਤੋਂ ਮਰ ਗਈ ਹੈ ਇਹ ਕੁੜੀ। ਮੈਂ ਸਮਝ ਛੱਡੂਗੀ, ਮੇਰੀ ਧੀ ਮਰ ਗਈ ਹੈ ਮੇਰੇ ਵਾਸਤੇ।
ਮੰਮੀ ਏਦਾਂ ਤੁਸੀਂ ਕਿਉਂ ਕਰਦੇ ਹੋ? ਤੇ ਨਾਲੇ ਉਹਨੂੰ ਯਾਦ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਉਹਨੇ ਨਹੀਂ ਸਾਡੀ ਬਣਨਾ ਹੈਗਾ। ਤੇ ਬਾਕੀ ਤੁਸੀਂ ਰੈਸਟ ਕਰੋ। ਉਹਨਾਂ ਨੂੰ ਛਡਾਉਣ ਦੀ ਗੱਲ ਆ, ਕਰਤਾ ਮੈਂ ਆਪਣੇ ਵੀਰ ਨੂੰ ਫੋਨ ਤੇ ਉਹ ਜਾਂਦਾ ਵਾ ਮਗਰ। ਉਹ ਆਂਦਾ ਤੁਸੀਂ ਫਿਕਰ ਨਾ ਕਰੋ, ਮੈਂ ਲੈ ਕੇ ਆਉਣਾ ਉਹਨਾਂ ਨੂੰ ਘਰ। ਇੱਥੇ ਪੈ ਜਾਓ ਲੰਮੇ, ਇੱਥੇ ਹੀ ਹੋ ਜਾਓ, ਫਿਰ ਤੁਹਾਡੇ ਕੋਲ ਤੁਰਿਆ ਨਹੀਂ ਜਾਣਾ, ਐਵੇਂ ਚੱਕਰ ਖਾ ਕੇ ਤੇ ਡਿੱਗੋਗੇ।
ਹਾਏ, ਕੋਈ ਧੀ ਭੈਣ ਏਦਾਂ ਵੀ ਕਰਦੀ ਆ ਜਿਹੜੀ ਭਰਾਵਾਂ ਤੇ ਪਰਚੇ ਦਵਾ ਦਿੰਦੀ ਆ?
ਨਹੀਂ ਕੋਈ ਗੱਲ ਨਹੀਂ ਮੰਮੀ, ਜੋ ਕਰਦੀ ਆ ਉਹਨੂੰ ਕਰ ਲੈਣ ਦਿਓ, ਉਹਦਾ ਮਨ ਖੁਸ਼ ਹੋ ਜੇ। ਉਹਨੇ ਜਿੰਨੀਆਂ ਬਲੀਆਂ ਬਲੀਆਂ ਚੁੱਕਣੀਆਂ ਨਾ ਸਾਡੇ ਨਾਲ ਚੁੱਕ ਲੇ, ਸਾਨੂੰ ਨਹੀਂ ਕੋਈ ਟੈਨਸ਼ਨ। ਜਿਹੜੀ ਸਾਡੇ ਭਾਅ ਪਈ ਆ ਨਾ, ਉਹ ਤੇ ਸਾਨੂੰ ਕੱਟਣੀ ਪੈਣੀ। ਪਰ ਇੱਕ ਗੱਲ ਵਾ, ਤੁਹਾਨੂੰ ਸਹੁੰ ਲੱਗੇ ਮੇਰੀ, ਤੁਸੀਂ ਅੱਜ ਤੋਂ ਬਾਅਦ ਨਾ ਆਪਣੇ ਦਿਲ ਤੇ ਕੋਈ ਗੱਲ ਨਹੀਂ ਲਿਆਉਣੀ। ਅਸੀਂ ਤੁਹਾਡੇ ਨਾਲ ਵਾ ਨਾ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਜੇ ਤੁਹਾਨੂੰ ਕੁਛ ਹੋ ਗਿਆ ਨਾ ਤੇ ਅਸੀਂ ਕੀ ਕਰਾਂਗੇ? ਅਸੀਂ ਤੇ ਤੁਹਾਡੇ ਸਿਰ ਤੇ ਹੀ ਉੱਡੇ ਫਿਰਦੇ ਆਂ।
ਰਾਜਵਿੰਦਰ, ਵੇਖ ਲਾ ਕਿੱਦਾਂ ਸਾਰਾ ਟੱਬਰ ਚੀਕਾਂ ਮਾਰਨ ਡਿਆ ਈ ਤੇ ਆ ਵਾਰ-ਵਾਰ ਤੈਨੂੰ ਫੋਨ ਕਰਨ ਡਿਆ ਈ।
ਉਹ ਮੰਮੀ, ਇਹ ਜਿੰਨੇ ਫੋਨ ਕਰਦੇ ਨਾ ਇਹਨਾਂ ਨੂੰ ਕਰ ਲੈਣ ਦਿਓ, ਹਜੇ ਤੇ ਕੰਮ ਸ਼ੁਰੂ ਹੀ ਹੋਇਆ। ਵੇਖਿਓ ਮੈਂ ਇਹਨਾਂ ਕੋਲ ਗਿਣ ਗਿਣ ਬਦਲੇ ਲੈਂਦੀ ਕਿੱਦਾਂ ਵਾ।
ਰਾਜਵਿੰਦਰ, ਪੱਟੀਆਂ ਭਾਵੇਂ ਤੇਰੀਆਂ ਨਕਲੀ ਸੀ, ਪਰ ਕੇਸ ਅਸਲੀ ਹੋ ਗਿਆ ਈ ਓ।
ਇਹ ਤੇ ਗੱਲ ਮੰਮੀ ਤੁਹਾਡੀ ਸਹੀ ਆ, ਹਜੇ ਤੇ ਕੱਲਾ ਵੀਰ ਨੂੰ ਚੁਕਾਇਆ ਵਾ, ਹਜੇ ਮੰਮੀ ਤੇ ਪੰਮੋ ਦਾ ਨੰਬਰ ਲੱਗਣਾ ਬਾਕੀ ਆ। ਆ ਹੁਣ ਨਾ ਪੰਮੋ ਦਾ ਨੰਬਰ ਲਾਉਣਾ ਵਾ, ਵੇਖਿਓ ਜਦੋਂ ਇਹਨੂੰ ਚੱਕ ਕੇ ਲੈ ਗਈ ਨਾ ਪੁਲਿਸ, ਫੇਰ ਇਹਨੂੰ ਪਤਾ ਲੱਗਣਾ ਤੇ ਇਹੋ ਜਿਹੀ ਮੈਂ ਬਦਨਾਮੀ ਕਰਾਉਣੀ ਕਿ ਇਹਨੇ ਕਿਤੇ ਖੜਨ ਜੋਗੀ ਨਹੀਂ ਰਹਿਣਾ।
ਆਹ ਇਦਾਂ ਹੀ ਕਰੀ, ਸੂਈ ਦੇ ਨੱਕੇ ਥਾਣੀ ਇਹਨਾਂ ਨੂੰ ਕਢਾਈ, ਮਾਰਨ ਦੇ ਚੀਕਾਂ ਜਿੰਨੀਆਂ ਮਾਰਦੇ ਆ ਇਹ।
ਉਹ ਮੰਮੀ, ਹਜੇ ਤੇ ਕਹਾਣੀ ਸ਼ੁਰੂ ਹੋਈ ਆ, ਅੱਗੇ ਅੱਗੇ ਵੇਖਿਓ ਹੁਣ ਬਣਦਾ ਕੀ ਆ।